ਮੰਨ ਜਾ ਭੈਣ ਦੇ ਯਾਰ, ਮੈਂ ਨਹੀਂ ਮੰਨਣਾ। ਬਾਅਦ ਚ ਮੇਰੀ ਇਹਨਾਂ ਨੇ ਹਨੀ ਸੁਣੀ, ਮੈਨੂੰ ਮਾਂ ਭੈਣ ਦੀਆਂ ਗਾਲਾਂ ਕੱਢਣ ਲੱਗ ਗਏ ਸਾਰੇ ਜਾਣੇ ਜੀ। ਕੋਈ ਗੱਲ ਨਹੀਂ, ਕੋਈ ਬਾਤ ਨਹੀਂ। ਬਾਅਦ ਚ ਅੱਗੇ ਜਾ ਕੇ ਮੈਨੂੰ ਕਹਿੰਦੇ ਇਹ ਮੰਨ ਜਾ ਭੈਣ ਦੇ ਯਾਰ, ਮੈਂ ਨਹੀਂ ਮੰਨਣਾ।
ਕਰੋ ਕਰੋ ਗੱਲ, ਤੁਸੀਂ ਆਪਣੀ ਗੱਲ ਗੱਲ ਰੱਖੋ, ਗੱਲ ਰੱਖੋ, ਗੱਲ ਰੱਖੋ, ਰੱਖੋ ਗੱਲ, ਰੱਖੋ ਗੱਲ, ਹਾਂ, ਗੱਲ ਕਰੋ, ਗੱਲ
ਚਲੋ ਕਰੋ ਕਰੋ ਗੱਲ ਕਰੋ, ਗੱਲ ਕਰੋਗੇ ਤੇ ਇਨਸਾਫ ਮਿਲੇਗਾ।
ਨਜਾਇਜ਼ ਕੋਈ ਰੋਟੀ ਵੀ ਨਹੀਂ ਖਾਂਦੇ ਨਹੀਂ ਕਿਸੇ ਨੂੰ।
ਕਰੋ, ਕਰੋ ਗੱਲ ਕਰੋ।
ਅੱਧਾ ਹੀ ਮਾਰ ਮੁੱਕ ਜਾਣਾ ਇਹ।
ਉਹਨਾਂ ਦੀ ਬ੍ਰਦਰ ਨਾਲ ਗੱਲ।
ਹਾਂ।
ਸਾਨੂੰ ਇਨਸਾਫ ਚਾਹੀਦਾ ਹੁਣ ਬਸ, ਹੋਰ ਕੁਛ ਨਹੀਂ। ਨਜਾਇਜ਼ ਕੁੱਟਿਆ ਇਹਨਾਂ ਨੇ।
ਉਹ ਨਜਾਇਜ਼ ਮਾਰਦੇ ਮੈਨੂੰ ਅੱਧੀ ਗੱਲ।
ਚੁੱਪ ਕਰੋ। 3:10 ਤੇ ਕੋਈ ਬੰਦੇ ਆਏ ਹਨਾ ਗੱਡੀ ਤੇ, ਤੇ ਕੈਮਰੇ ਤੋਂ ਪਿੱਛੇ ਗੱਡੀ ਖਲਾਰੀ ਉਹਨਾਂ ਨੇ। ਉਹਨਾਂ ਨੇ ਹੱਥੋਂ ਪਾਈ ਕੀਤੀ ਹੈ, ਗੱਡੀ 'ਚ ਪਾ ਲਿਆ ਧੱਕੇ ਨਾਲ, ਮੂੰਹ 'ਚ ਖੂਨ ਵੀ ਕੱਢਿਆ। ਸਾਨੂੰ ਇਨਸਾਫ ਚਾਹੀਦਾ, ਹੋਰ ਕੁਛ ਨਹੀਂ।
ਮੈਨੂੰ ਭੋਲਾ ਕਹਿੰਦਾ ਸਭੂ ਚਾਹ ਪੀਣੀ ਹੈ? ਮੈਂ ਕਿਹਾ ਪੀਣੀ ਹੈ ਜੀ। ਉਹਦੇ ਬਾਅਦ ਜੀ ਇਹ ਚਾਰ ਬੰਦੇ ਆਏ ਆ, ਤਿੰਨ ਸਰਦਾਰ ਤੇ ਇਹ ਤਿੰਨ ਮੋਨੇ ਤੇ ਇੱਕ ਸਰਦਾਰ ਜੀ। ਬਾਅਦ ਚ ਮੈਨੂੰ ਇਹ ਲੈ ਗਿਆ ਫੜ ਕੇ ਇਹਨਾਂ ਜੀ। ਮੈਨੂੰ ਕਹਿੰਦਾ ਵੀ ਬੋਲ, ਬਿੱਲੂ ਫੀਮ ਵੇਚਦਾ, ਪਿੰਕਾ ਫੀਮ ਵੇਚਦਾ, ਸੁਭਕਰਨ ਫੀਮ ਵੇਚਦਾ, ਛੋਟੂ ਫੀਮ ਵੇਚਦਾ, ਹੈਪੀ ਫੀਮ ਵੇਚਦਾ, ਕੰਨੂ ਫੀਮ ਵੇਚਦਾ। ਇਹਦੇ ਚੱਡੇ ਪਾੜਤੇ ਆ ਜੀ ਸਾਰਿਆਂ ਦੇ ਜੀ। ਜਿੱਥੇ ਕੈਮਰਾ ਆਂਦਾ ਸੀ ਉੱਥੇ ਕਹਿੰਦੇ ਲੰਮੇ ਪੈ ਜਾ। ਅੱਗੇ ਹੋਰ ਜਗ੍ਹਾ ਆਇਆ ਕੈਮਰਾ, ਉਹ ਪਤਾ ਨਹੀਂ ਕਿੱਥੇ, ਉੱਥੇ ਵੀ ਕਹਿੰਦੇ ਲੰਮੇ ਪੈ ਜਾ। ਜਿੱਥੇ ਮੈਨੂੰ ਤੀਜੀ ਜਗ੍ਹਾ ਹੀ ਬਾਰਿਆ, ਉੱਥੇ ਵੀ ਉਹ ਲੰਮੇ ਪੈ ਗਿਆ ਜੀ, ਪੈ ਗਿਆ ਜੀ। ਅੰਦਰ ਜਾ ਕੇ ਮੈਨੂੰ ਜੀ ਨਿੱਕੇ ਜਿਹੇ ਕਮਰੇ 'ਚ ਬਾੜ ਕੇ ਮੈਨੂੰ ਉਹ ਡਾਂਗ ਫੇਰੀ ਜਿਹੜੀ ਫੇਰੀ ਹੱਕ ਨਹੀਂ ਹੁੰਦੀ। ਬਾਅਦ ਚ ਮੈਨੂੰ ਕਹਿੰਦੇ ਵੀ ਇਹ ਚੱਲ ਜਾ ਘਰ ਨੂੰ। ਮੈਂ ਕਿਹਾ ਵੀ ਮੈਂ ਕਿੱਥੇ ਜਾਵਾਂ, ਮੈਂ ਤਾਂ ਜ਼ਿੰਦਗੀ 'ਚ ਪਹਿਲੀ ਵਾਰੀ ਆਇਆ ਇੱਥੇ। ਇੱਕ ਸਰਦਾਰ ਨੂੰ ਫੋਨ ਆਂਦਾ ਸੀ, ਬਸ ਉਹੀ ਮੈਨੂੰ ਮਰਵਾਉਂਦਾ ਸੀ। ਮੈਂ ਇੰਨੀ ਗੱਲ ਵੀ ਇਹਨੂੰ ਕਹੀ, ਮੈਂ ਕਿਹਾ ਮੇਰੇ ਹੱਥ ਪੈਰ ਨਾ ਤੋੜੋ। ਕਹਿੰਦੇ ਇਹਦੇ ਹੱਥ ਪੈਰ ਤੋੜ ਤੈਨੂੰ ਨਹਿਰੇ ਸੁੱਟ ਦੋ। ਮੈਂ ਕਿਹਾ ਮੈਨੂੰ ਨਹਿਰੇ ਮਾਰ ਦੋ, ਪਰ ਉਹਨੇ ਮੇਰੀ ਹੰਨੀ ਸੁਣੀ ਜੀ।
ਨਿੰਮਾ ਇੱਕ ਪੁਲਿਸ ਰਿਟਾਇਰ ਜਿਹੜਾ ਉਹਨਾਂ ਦੇ ਘਰ ਕੰਮ ਕਰ ਰਿਹਾ ਸੀ, ਬਾਬਾ ਬਾਬਾ।
ਉਹ ਸਿਵਲ ਚ ਚਾਰ ਬੰਦੇ ਆਏ ਨੇ, ਕਹਿੰਦੇ CIA ਸਟਾਫ ਚੋਂ ਆਏ ਆ ਅਸੀਂ। ਤੇ ਇਹਦਾ ਨਾਂ ਪੁੱਛਿਆ ਵੀ ਆਬੂ ਆਬੂ ਕੌਣ ਆ? ਇਹਨੇ ਕਿਹਾ ਆਬੂ ਤੇ ਇੱਥੇ ਕੋਈ ਨਹੀਂ ਆਇਆ, ਸਾਬੂ ਆ। ਕਿ ਜਿੱਥੇ ਰਸਤੇ ਜਿੱਦਾਂ ਟੋਲ ਟੈਕਸ ਆਇਆ ਜਾਂ ਜਿੱਥੇ ਕੈਮਰੇ ਆਏ, ਇਹਨੂੰ ਲੰਮੇ ਪਾਉਂਦੇ ਗਏ ਨੇ। ਛੋਟੇ ਕਮਰੇ ਲੰਮੇ ਪਾ ਕੇ ਤੇ ਇਹਨੂੰ ਡਾਂਗ ਫੇਰੀ ਆ, ਜਿਹੜਾ ਕਿ ਇਹ 'ਚ ਕੋਈ ਕਸੂਰ ਨਹੀਂ ਆ। ਮੈਂ ਇਹਦਾ ਭਰਾ ਆ ਵੱਡਾ। ਮੈਂ ਅੱਜ ਤੱਕ, ਮੇਰੀ 60 ਸਾਲ ਉਮਰ ਹੋ ਗਈ ਆ, ਮੈਂ ਇਹਨੂੰ ਕਦੀ ਸ਼ਰਾਬ ਪੀਂਦੇ ਵੀ ਨਹੀਂ ਦੇਖਿਆ। ਚਲੋ ਜੇਕਰ ਇਹ ਨਸ਼ਾ ਪੱਤੇ ਦਾ ਕੰਮ ਕਰਦਾ, ਇਹਨੂੰ ਅੰਦਰ ਠੋਕਣਾ ਚਾਹੀਦਾ। ਇਹ ਜਿੰਨੇ ਵੀ ਆ ਲੰਬੜਦਾਰ, ਮੋਤਬਾਰ, ਮੰਡਲ ਅਧਿਅਕਸ਼ ਜਾਂ ਐਮਐਲਏ ਸਾਹਿਬ ਜਿਹੜੇ ਆਏ ਨੇ, ਅਗਰ ਇਹ ਕਹਿੰਦੇ ਨਾ ਕਿ ਇਹ ਨਸ਼ਾ ਕੰਮ ਕਰਦਾ ਜਾਂ ਪੁਲਿਸ ਇਹਨਾਂ ਤੋਂ ਕੋਈ ਸਾਬਤ ਕਰਦੇ ਕਿ ਨਸ਼ਾ ਅਸੀਂ ਇਹਦੇ ਪਿੱਛੇ ਨਹੀਂ ਆਵਾਂਗੇ। ਮੈਂ ਪਿੰਡ ਦਾ ਤਿੰਨ ਵਾਰੀ ਮੈਂਬਰ ਰਹਿ ਚੁੱਕਿਆ, ਮੇਰੇ ਕੋਲ ਕੋਈ ਸ਼ਿਕਾਇਤ ਨਹੀਂ ਇਹਦੀ ਆਈ।
ਰਾਜ ਮਿਸਤਰੀ ਆ, ਆਪਣਾ ਮਜ਼ਦੂਰੀ ਕਰ ਰਿਹਾ, ਆਪਣੇ ਬੱਚੇ ਪਾਲ ਰਿਹਾ ਔਰ ਕਿਸੇ ਨੇ ਇਹਦੇ ਪਿੰਡ ਚੋਂ ਸ਼ਰਾਰਤਬਾਜ਼ੀ ਕਰਕੇ ਇਹਦੇ ਨਾਲ ਜੋ ਜ਼ਿਆਦਤੀ ਕਰਵਾਈ ਹੈ, ਕੀਤੀ ਹੈ, ਜਦ ਕਿ ਪੁਲਿਸ ਦੇ ਜਿਹੜਾ ਹੈੱਡਕੁਆਟਰ ਦਾ ਜਿਹੜਾ ਉਹ ਜਿਹੜਾ CIA ਸਟਾਫ ਦਾ ਜਿਹੜਾ SHO ਸੀ ਮਾਨ ਸਾਹਿਬ, ਉਹਨਾਂ ਨੂੰ ਵੀ ਇਹਦਾ ਪੂਰਾ ਨਾਂ ਦਾ ਨਹੀਂ ਪਤਾ ਵੀ ਇਹ ਤਾਂ ਹੋ ਗਈ ਗੱਲ ਦੀਏ ਥੱਲੇ ਹਨੇਰਾ। ਜਿਹੜੇ ਲੋਕ ਨਸ਼ੇ ਦਾ ਕੰਮ ਕਰ ਰਹੇ ਨੇ, ਜਿਹੜੇ ਲੋਕ ਸ਼ਰੇਆਮ ਚਿੱਟਾ ਵੇਚ ਰਹੇ ਨੇ, ਉਹਨਾਂ ਨੂੰ ਤੇ ਫੜ ਨਹੀਂ ਰਹੇ ਨੇ ਔਰ ਜਿਹੜੇ ਲੋਕ ਵਿਚਾਰੇ ਮਜ਼ਦੂਰੀ ਕਰਕੇ ਆਪਣੇ ਪਰਿਵਾਰਾਂ ਦਾ, ਆਪਣੇ ਪਰਿਵਾਰ ਪਾਲ ਰਹੇ ਨੇ, ਉਹਨਾਂ ਦੀ ਪਾਲਣ ਪੋਸ਼ਣ ਕਰ ਰਹੇ ਨੇ, ਉਹਨਾਂ ਨੂੰ ਇਹ ਫੜੀ ਜਾਣ ਦੇ ਨੇ। ਔਰ ਫਿਰ ਇਹਨੂੰ ਕਹਿ ਰਹੇ ਨੇ ਕਿ ਤੂੰ ਜਿਹੜੇ ਜੰਗ ਬੁਲਟ ਮੁੰਡੇ ਨੇ ਪਿੰਡ ਦੇ, ਉਹਨਾਂ ਦੇ ਝੂਠੇ ਨਾਂ ਲੈ। ਔਰ ਇਹਨੂੰ ਮਾਰ ਕੁੱਟ ਕੇ ਕਹਿੰਦੇ ਕਿ ਆਪਣੇ ਘਰ ਨਾਲ ਗੱਲ ਕਰੀ। ਤੁਸੀਂ ਦੱਸੋ, ਔਰ ਮਾਰ ਕੇ ਇਹਨੂੰ ਕਹਿੰਦੇ ਕਿ ਜਾ ਹੁਣ। ਤੁਸੀਂ ਦੱਸੋ, ਜਿਹੜਾ ਕੋਈ ਬੰਦਾ ਫੜੇ ਦਾ ਹੋਏ, ਉਹਨੂੰ ਇੱਦਾਂ ਕਿੱਦਾਂ ਪੁਲਿਸ ਛੱਡ ਦੇ?
ਦੱਸ ਦਿਓ ਔਰ ਕੀ ਵਾਰਦਾਤ, ਕੀ ਗੱਲਬਾਤ?
ਮੇਰਾ ਪਿੰਡ ਹੈ ਜੀ ਜੰਗਲਾਂ ਜੀ। ਮੈਂ ਡੀਡੇ ਸਾਂਸੀਆਂ ਲੱਗੇ ਰਹੇ ਜੀ।
ਨਾਮ ਕੀ ਹੈ ਤੁਹਾਡਾ?
ਮੇਰਾ ਨਾਮ ਸਾਬੂ ਹੈ ਜੀ। ਹਾਂਜੀ, ਕੁਲਦੀਪ ਸਿੰਘ ਜੀ।
ਕੀ ਗੱਲਬਾਤ ਹੋਈ?
ਮੈਂ ਡੀਡੇ ਲੱਗੇ ਰਹੇ, ਪਹਿਲੇ ਦਿਨ ਗਿਆ ਮੈਂ, DPC ਪਾਏ ਕਰੇ ਨਿੰਮੇ ਘਰ ਜੀ। 3:10 ਮਿੰਟ ਦੀ ਗੱਲ ਹੈ। ਮੈਨੂੰ ਭੋਲਾ ਕਹਿੰਦਾ, ਸਾਬੂ ਚਾਹ ਪੀਣੀ? ਮੈਂ ਕਿਹਾ ਪੀਣੀ ਹੈ ਜੀ। ਉਹਦੇ ਬਾਅਦ ਜੀ ਇਹ ਚਾਰ ਬੰਦੇ ਆਏ ਆ, ਤਿੰਨ ਸਰਦਾਰ ਤੇ ਇਹ ਤਿੰਨ ਮੋਨੇ ਤੇ ਇੱਕ ਸਰਦਾਰ ਜੀ।
ਇਹਨਾਂ ਨੇ ਮੈਨੂੰ ਪੁੱਛਿਆ ਵੀ ਸਾਬੂ ਮਿਸਤਰੀ ਕਿਹੜਾ ਜੀ? ਮੈਂ ਕਿਹਾ ਮੈਂ ਆ ਜੀ। ਮੇਰੇ ਤੇ ਕੋਈ ਗੱਲ ਨਹੀਂ, ਕੋਈ ਬਾਤ ਨਹੀਂ। ਮੈਨੂੰ ਕਹਿੰਦਾ ਫੋਟੋ ਕਿਹਦੀ ਹੈ? ਮੈਂ ਕਿਹਾ ਜੀ ਇਹ ਮੇਰੀ ਹੈ ਜੀ। ਬਾਅਦ ਚ ਮੈਨੂੰ ਇਹ ਲੈ ਗਿਆ ਫੜ ਕੇ ਇਹਨਾਂ ਜੀ। ਮੈਨੂੰ ਕਹਿੰਦਾ ਵੀ ਬੋਲ, ਬਿੱਲੂ ਫੀਮ ਵੇਚਦਾ, ਪਿੰਕਾ ਫੀਮ ਵੇਚਦਾ, ਸੁਭਕਰਨ ਫੀਮ ਵੇਚਦਾ, ਸੋਟੂ ਫੀਮ ਵੇਚਦਾ, ਹੈਪੀ ਫੀਮ ਵੇਚਦਾ, ਕੰਨੂ ਫੀਮ ਵੇਚਦਾ, ਇਹਦੇ ਚੱਡੇ ਪਾੜਤੇ ਆ ਜੀ ਸਾਰਿਆਂ ਦੇ ਜੀ। ਮੈਂ ਕਿਹਾ ਜੀ ਮੈਨੂੰ ਨਹੀਂ ਪਤਾ ਜੀ, ਮੇਰਾ ਕੀ ਕਸੂਰ ਹੈ ਜੀ। ਬਾਅਦ ਚ ਮੇਰੀ ਇਹਨਾਂ ਨੇ ਹਨੀ ਸੁਣੀ, ਮੈਨੂੰ ਮਾਂ ਭੈਣ ਦੀਆਂ ਗਾਲਾਂ ਕੱਢਣ ਲੱਗ ਗਏ ਸਾਰੇ ਜਾਣੇ ਜੀ। ਕੋਈ ਗੱਲ ਨਹੀਂ, ਕੋਈ ਬਾਤ ਨਹੀਂ। ਬਾਅਦ ਚ ਅੱਗੇ ਜਾ ਕੇ ਮੈਨੂੰ ਕਹਿੰਦੇ ਇਹ ਮੰਨ ਜਾ ਭੈਣ ਦੇ ਯਾਰ। ਮੈਂ ਨਹੀਂ ਮੰਨਣਾ। ਸਰਦਾਰ ਘਰੀ ਪੁੱਛੇ ਮੈਨੂੰ, ਡਾਂਗਾ ਫੇਰੀ ਜਾਏ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ। ਅੰਦਰ ਜਾ ਕੇ ਮੈਨੂੰ ਜਿੱਥੇ ਕੈਮਰਾ ਆਂਦਾ ਸੀ ਉੱਥੇ ਕਹਿੰਦੇ ਲੰਮੇ ਪੈ ਜਾ। ਅੱਗੇ ਹੋਰ ਜਗ੍ਹਾ ਆਇਆ ਕੈਮਰਾ, ਉਹ ਪਤਾ ਨਹੀਂ ਕਿੱਥੇ, ਉੱਥੇ ਵੀ ਕਹਿੰਦੇ ਲੰਮੇ ਪੈ ਜਾ। ਜਿੱਥੇ ਮੈਨੂੰ ਤੀਜੀ ਜਗ੍ਹਾ ਹੀ ਬਾਰਿਆ, ਉੱਥੇ ਵੀ ਉਹ ਲੰਮੇ ਪੈ ਜਾ ਜੀ, ਪੈ ਗਿਆ ਜੀ। ਅੰਦਰ ਜਾ ਕੇ ਮੈਨੂੰ ਜੀ ਨਿੱਕੇ ਜਿਹੇ ਕਮਰੇ 'ਚ ਬਾਰ ਕੇ ਮੈਨੂੰ ਉਹ ਡਾਂਗ ਫੇਰੀ ਜਿਹੜੀ ਫੇਰੀ ਹੱਕ ਨਹੀਂ ਹੁੰਦੀ। ਮੈਨੂੰ ਮਾਂ ਭੈਣ ਨੂੰ ਮਰੀ ਨੂੰ ਰੋਲਿਆ ਉਹਨਾਂ ਨੇ। ਮੈਨੂੰ ਹੱਥ ਪਿਆ ਦੇਖੋ ਜੀ, ਮੇਰੇ ਇੱਥੇ ਡਾਂਗਾ ਮਾਰੀਆਂ ਸਰਦਾਰ ਨੇ। ਤਿੰਨ ਮੋਨੇ ਸੀ ਤੇ ਇੱਕ ਸਰਦਾਰ। ਸਰਦਾਰ ਮੈਨੂੰ ਬੜੀਆਂ ਗੰਦੀਆਂ ਗਾਲਾਂ ਕੱਢਦਾ ਸੀ। ਇਹ ਦੇਖ ਲਓ ਜੀ ਮੇਰੇ ਪੈਰ। ਬਾਅਦ ਚ ਮੈਨੂੰ ਕਹਿੰਦੇ ਵੀ ਇਹ ਚੱਲ ਜਾ ਘਰ ਨੂੰ। ਮੈਂ ਕਿਹਾ ਵੀ ਮੈਂ ਕਿੱਥੇ ਜਾਵਾਂ, ਮੈਂ ਤੇ ਜ਼ਿੰਦਗੀ 'ਚ ਪਹਿਲੀ ਵਾਰੀ ਆਇਆ ਇੱਥੇ। ਇਹ ਤੇਰਾ ਪਿੰਡ ਕਿਹੜਾ? ਮੈਂ ਕਿਹਾ ਮੇਰਾ ਪਿੰਡ ਜੰਗਲਾਂ ਜੀ। ਬਾਅਦ ਚ ਮੈਨੂੰ ਕਹਿੰਦਾ ਇਹ ਚੱਲ ਕਰਨੇ ਆ ਤੇਰਾ ਹੱਲ। ਮੈਂ ਕਿਹਾ ਮੈਨੂੰ ਉੱਥੇ ਛੱਡੋ ਜਿੱਥੇ ਮੈਂ ਲੱਗੇ ਦਾ ਸੀ। ਪਰ ਉਹਨਾਂ ਨੇ ਮੇਰੀ ਹੰਨੀ ਸੁਣੀ ਇੱਕ ਵੀ ਜੀ। ਮੈਨੂੰ ਬੜਾ ਦਲਿਆ ਉਹਨਾਂ ਨੇ ਜੀ।
ਉਹਨੂੰ ਦੱਸਿਆ ਨਹੀਂ ਕਿਉਂ ਤੁਹਾਡੇ ਕੋਲ ਪੁੱਛ ਗਿੱਛ ਕੀਤੀ ਗਈ?
ਨਹੀਂ ਨਹੀਂ, ਮੈਨੂੰ ਹਨੀ ਉਹਨੂੰ ਫੋਨ ਆਂਦਾ ਸੀ ਸਰਦਾਰ ਨੂੰ ਇੱਕ ਜੀ, ਇੱਕ ਸਰਦਾਰ ਨੂੰ ਫੋਨ ਆਂਦਾ ਸੀ, ਬਸ ਉਹੀ ਮੈਨੂੰ ਮਰਵਾਉਂਦਾ ਸੀ। ਮੈਂ ਇੰਨੀ ਗੱਲ ਵੀ ਇਹਨੂੰ ਕਹੀ, ਮੈਂ ਕਿਹਾ ਮੇਰੇ ਹੱਥ ਪੈਰ ਨਾ ਤੋੜੋ। ਕਹਿੰਦੇ ਇਹਦਾ ਹੱਥ ਪੈਰ ਤੋੜ ਤੈਨੂੰ ਨਹਿਰੇ ਸੁੱਟ ਦੋ। ਮੈਂ ਕਿਹਾ ਮੈਨੂੰ ਨਹਿਰੇ ਮਾਰ ਦੋ, ਪਰ ਉਹਨੇ ਮੇਰੀ ਹੰਨੀ ਸੁਣੀ ਜੀ। ਕੋਈ ਗੱਲ
ਕੀ ਹੁਣ ਕਿੱਥੇ ਆਏ ਹੋ ਤੁਸੀਂ?
ਅਸੀਂ ਪਤਾ ਨਹੀਂ ਜੀ, ਐਸਐਸਪੀ ਦਫ਼ਤਰ ਪਠਾਨਕੋਟ ਜੀ।
ਕੀ ਮਿਲੇ ਹੋ ਕਿਸੇ ਨਾਲ ਹੁਣ ਤੁਸੀਂ ਇੱਥੇ?
ਐਸਪੀ ਨਾਲ ਮਿਲੇ ਜੀ।
ਕੀ ਗੱਲਬਾਤ ਹੋਈ ਹੈ?
ਕਹਿੰਦੇ ਕੋਈ ਗੱਲ ਨਹੀਂ, ਤੁਸੀਂ ਟੈਨਸ਼ਨ ਨਾ ਲਓ ਜੀ, ਹੋ ਜਾਏਗਾ ਤੁਹਾਡਾ ਹੱਲ ਜੀ।
ਕੰਮ ਕੀ ਕਰਦੇ ਹੋ ਤੁਸੀਂ?
ਕੰਮ ਲੇਬਰ ਦਾ, ਮਿਸਤਰੀਆਂ ਦਾ ਕੰਮ ਕਰਨਾ ਜੀ। ਮੇਰੀ ਤੇ ਲਾਗਤਬਾਜੀ ਵੀ ਨਹੀਂ ਕਿਸੇ ਨਾਲ, ਕੋਈ ਦੁਸ਼ਮਣੀ ਨਹੀਂ। ਹਾਂਜੀ।
ਪਹਿਲਾਂ ਕਦੀ ਕੋਈ ਤੁਹਾਡੇ ਤੇ ਕੋਈ ਪਰਚਾ ਜਾਂ ਕਿਸੇ ਤਰ੍ਹਾਂ ਦਾ ਕੋਈ ਗੱਲਬਾਤ?
ਨਾ ਨਾ, ਇੱਕ ਮੇਰੇ ਤੇ ਪਰਚਾ ਨਹੀਂ ਜੀ। ਮੈਂ ਉਹਨੂੰ ਸਰਦਾਰ ਨੂੰ ਕਿਹਾ ਮੇਰਾ ਮੈਡੀਕਲ ਵੀ ਕਰ ਲੈ ਜੀ ਮੈਂ, ਪਰ ਉਹ ਕਹਿੰਦੇ ਵੀ ਨਹੀਂ, ਇਹਨੂੰ ਨਹੀਂ ਛੱਡਣਾ। ਬਸ ਉਹ ਫੋਨ ਨਹੀਂ ਮੈਨੂੰ ਛੱਡਾਂਦਾ। ਫਿਰ ਕਹਿੰਦਾ ਤੂੰ ਕੰਧ ਵੀ ਇੱਕ ਕੱਢੀ? ਮੈਂ ਕੱਢੀ ਜੀ।
ਕੋਈ ਨਾਮ ਨੂੰ ਪਤਾ ਉਹਨਾਂ ਦਾ ਕੋਈ ਸ਼ੱਕ?
ਨਹੀਂ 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 ਨਹੀਂ। ਨਹੀਂ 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 ਨਹੀਂ, ਮੈਨੂੰ ਬਸ ਉਹ ਸਰਦਾਰ ਨੇ ਮੈਨੂੰ ਮਾਂ ਭੈਣ ਦੀ ਗਾਲਾਂ ਕੱਢੀ, ਤਿੰਨ ਬੰਦੇ ਸੀ ਜੀ।
ਮੇਰਾ ਨਾਮ ਸਵਿਤਾ ਦੇਵੀ ਆ, ਮੈਂ ਇਹਨਾਂ ਦੀ ਵਾਈਫ ਆ ਕੁਲਦੀਪ ਸਿੰਘ ਦੀ। ਐਸਐਸਪੀ ਦਫ਼ਤਰ ਆਏ ਹੋਏ ਆਪਾਂ।
ਕੀ ਗੱਲਬਾਤ ਹੋਈ ਹੈ ਜੀ?
ਗੱਲਬਾਤ ਇਹ ਹੋਈ ਹੈ ਕਿ ਕੰਮ ਤੇ ਗਏ ਪਹਿਲੇ ਦਿਨ ਟੀਡੇ ਤੇ।
ਕਰੋ ਕਰੋ ਗੱਲ, ਤੁਸੀਂ ਆਪਣੀ ਗੱਲ ਗੱਲ ਰੱਖੋ, ਗੱਲ ਰੱਖੋ, ਗੱਲ ਰੱਖੋ, ਰੱਖੋ ਗੱਲ, ਰੱਖੋ ਗੱਲ।
ਚਲੋ ਕਰੋ ਕਰੋ ਗੱਲ ਕਰੋ, ਗੱਲ ਕਰੋਗੇ ਤੇ ਇਨਸਾਫ ਮਿਲਣਾ।
ਹਾਂ, ਗੱਲ ਕਰੋ, ਆਪਣੀ ਗੱਲ ਰੱਖੋ।
ਨਹੀਂ ਨਜਾਇਜ਼ ਕੋਈ ਰੋਟੀ ਵੀ ਨਹੀਂ ਖਾਂਦੇ ਨਹੀਂ ਕਿਸੇ ਨੂੰ।
ਕਰੋ ਕਰੋ ਗੱਲ ਕਰੋ।
ਏਦਾਂ ਹੀ ਮਾਰ ਮੁੱਕ ਜਾਣਾ ਇਹ।
ਉਹਨਾਂ ਦੇ ਬ੍ਰਦਰ ਨਾਲ ਗੱਲ।
ਹਲੋ।
ਸਾਨੂੰ ਇਨਸਾਫ ਚਾਹੀਦਾ ਹੁਣ ਬਸ, ਹੋਰ ਕੁਛ ਨਹੀਂ। ਨਜਾਇਜ਼ ਕੁੱਟਿਆ ਇਹਨਾਂ ਨੇ।
ਉਹ ਨਜਾਇਜ਼ ਮਾਰਦੇ ਮੈਨੂੰ ਅੱਧੀ ਵਾਰ।
ਚੁੱਪ ਕਰੋ।
ਕੀ ਹੈ, ਕੁਛ ਦੱਸਿਆ ਇਹਨਾਂ ਨੇ, ਕੀ ਗੱਲ ਹੋਈ?
ਨਹੀਂ, ਕਹਿੰਦੇ ਮੈਨੂੰ ਕੁੱਟਿਆ ਬੜਾ ਏ। ਆਪਾਂ ਨਹੀਂ ਘਰ, ਅਸੀਂ ਗਈਆਂ ਸੀ ਕਿਤੇ, ਠੀਕ ਆ, ਆਪਾਂ ਦਰਾਣੀ ਜਠਾਣੀ ਕਿਤੇ ਗਈਆਂ ਸੀ, ਘਰ ਕੋਈ ਵੀ ਨਹੀਂ। ਤੇ ਇਹਨਾਂ ਨੂੰ ਪਹਿਲੇ ਦਿਨ ਡੀਡੇ ਕੰਮ ਤੇ ਗਏ ਆ ਤੇ ਉੱਥੇ ਕਹਿੰਦੇ 3 ਕੁ ਵਜੇ ਤੇ 3:10 ਤੇ ਕੋਈ ਬੰਦੇ ਆਏ ਹਨਾ ਗੱਡੀ ਤੇ, ਤੇ ਕੈਮਰੇ ਤੋਂ ਪਿੱਛੇ ਗੱਡੀ ਖਲਾਰੀ ਉਹਨਾਂ ਨੇ, ਠੀਕ ਹੈ, ਕੈਮਰੇ ਦੇ ਸਾਹਮਣੇ ਨਹੀਂ ਉਹ ਆਏ। ਇਹਨਾਂ ਨੂੰ ਕਹਿੰਦੇ ਕਿ ਤੁਸੀਂ ਇੱਧਰ ਆਓ, ਆਪਾਂ ਪ੍ਰਾਈਵੇਟ ਗੱਲ ਕਰਨੀ ਤੁਹਾਡੇ ਨਾਲ। ਤੇ ਇਹ ਚੱਲ ਗਏ। ਇਹੋ ਜਿਹੀ ਕੋਈ ਗੱਲ ਸਾਡੇ ਤੇ ਹੋਈ ਨਹੀਂ ਕਦੀ, ਨਾ ਇਹੋ ਜਿਹਾ ਕੋਈ ਗੱਲ ਬਲਕਿ ਆਪਾਂ ਸੋਚੀ ਵੀ ਹੋਏਗੀ ਸਾਡੇ ਨਾਲ ਹਨਾ। ਤੇ ਬਾਅਦ ਚ ਇਹ ਨਾਲ ਉੱਥੇ ਚੱਲ ਗਏ ਤੇ ਉਹਨਾਂ ਨੇ ਹੱਥੋਂ ਪਾਈ ਕੀਤੀ ਹੈ, ਗੱਡੀ 'ਚ ਪਾ ਲਿਆ ਧੱਕੇ ਨਾਲ, ਮੂੰਹ 'ਚ ਖੂਨ ਵੀ ਕੱਢਿਆ। ਸਾਨੂੰ ਇਨਸਾਫ ਚਾਹੀਦਾ, ਹੋਰ ਕੁਛ ਨਹੀਂ।
ਹੁਣ ਮਿਲੇ ਤੁਸੀਂ?
ਹਾਂਜੀ, ਮਿਲੇ ਆ।
ਕੀ ਕਹਿੰਦੇ ਅਧਿਕਾਰੀ?
ਕਹਿੰਦੇ ਕੋਈ ਨਹੀਂ, ਆਪਾਂ ਦੇਖ ਪੜਤਾਲ ਕਰਦੇ ਆ ਹੁਣ।
ਕੀ ਮੰਗ ਕਰਦੇ ਹੋ?
ਸਾਨੂੰ ਇਨਸਾਫ ਚਾਹੀਦਾ ਹੁਣ ਬਸ।
ਮੇਰਾ ਨਾਮ ਮੇਰਾ ਦੇਸਰਾਜ ਨਾਂ ਆ।
ਪਿੰਡ ਹੈ? ਕਿੱਥੇ ਆਏ ਹੋ?
ਪਿੰਡ ਜੰਗਲ ਆ, ਐਸਐਸਪੀ ਦਫ਼ਤਰ ਪਠਾਨਕੋਟ ਆਏ ਆ।
ਕੀ ਗੱਲਬਾਤ ਹੋਈ ਹੈ ਪਿੰਡ ਵਿੱਚ?
ਗੱਲਬਾਤ ਇਹ, ਮੇਰਾ ਸ਼ਰੀਕੇ ਜੋ ਛੋਟਾ ਭਰਾ ਆ, ਇਹ ਮਿਸਤਰੀਆਂ, ਰਾਜ ਮਿਸਤਰੀਆਂ ਕੰਮ ਕਰਦਾ। ਇਹ ਡੀਡੇ ਨਿੰਮਾ ਇੱਕ ਪੁਲਿਸ ਰਿਟਾਇਰ ਜਿਹੜਾ ਉਹਨਾਂ ਦੇ ਘਰ ਕੰਮ ਕਰ ਰਿਹਾ ਸੀ ਬਾਬਾ ਬਾਬਾ। ਉੱਥੋਂ ਸ਼ਾਮਾਂ ਦਾ ਟਾਈਮ ਹੈ, ਇਹਨੇ ਮੈਨੂੰ ਬਾਅਦ ਚ ਫੋਨ ਕੀਤਾ ਵੀ ਇਸ ਤਰ੍ਹਾਂ ਗੱਲ ਹੋਈ ਆ। ਇਹਨੂੰ 3 ਕੁ ਵਜੇ ਨਾਲ ਉਹ ਸਿਵਲ ਚ ਚਾਰ ਬੰਦੇ ਆਏ ਨੇ, ਕਹਿੰਦੇ CIA ਸਟਾਫ ਚੋਂ ਆਏ ਆ ਅਸੀਂ। ਤੇ ਇਹਦਾ ਨਾਂ ਪੁੱਛਿਆ ਵੀ ਆਬੂ, ਆਬੂ ਕੌਣ ਆ? ਇਹਨੇ ਕਿਹਾ ਆਬੂ ਤੇ ਇੱਥੇ ਕੋਈ ਨਹੀਂ ਆਇਆ, ਸਾਬੂ ਆ। ਅਹੇ ਸਾਬੂ ਕੌਣ ਆ? ਅਹੇ ਮੈਂ ਆ। ਅਹੇ ਇੱਧਰ ਆ, ਤੇਰੇ ਨਾਲ ਗੱਲ ਕਰਨੀ। ਇਹਨੂੰ ਚੁੱਕਿਆ ਤੇ ਗੱਡੀ 'ਚ ਲੈ ਗਏ ਨਾ। ਇੱਥੋਂ ਗੱਡੀ ਲੈ ਕੇ ਜਿੱਥੇ ਰਸਤੇ ਜਿੱਦਾਂ ਟੋਲ ਟੈਕਸ ਆਇਆ ਜਾਂ ਜਿੱਥੇ ਕੈਮਰੇ ਆਏ, ਇਹਨੂੰ ਲੰਮੇ ਪਾਉਂਦੇ ਗਏ ਨਾ। ਉਹਦੇ ਬਾਅਦ ਵਿੱਚ ਇਹਨੂੰ CIA ਸਟਾਫ ਪਤਾ ਨਹੀਂ ਕਿਹੜਾ ਕਮਰਾ ਦੱਸਣ ਦਾ ਛੋਟਾ, ਮੈਂ ਤੇ ਆਇਆ ਨਹੀਂ ਹੈਗਾ, ਛੋਟੇ ਕਮਰੇ ਲੰਮੇ ਪਾ ਕੇ ਤੇ ਇਹਨੂੰ ਡਾਂਗ ਫੇਰੀ ਆ, ਜਿਹੜਾ ਕਿ ਇਹ 'ਚ ਕੋਈ ਕਸੂਰ ਨਹੀਂ ਆ। ਮੈਂ ਇਹਦਾ ਭਰਾ ਆ ਵੱਡਾ। ਮੈਂ ਅੱਜ ਤੱਕ, ਮੇਰੀ 60 ਸਾਲ ਉਮਰ ਹੋ ਗਈ ਆ, ਮੈਂ ਇਹਨੂੰ ਕਦੀ ਸ਼ਰਾਬ ਪੀਂਦੇ ਵੀ ਨਹੀਂ ਦੇਖਿਆ। ਹੁਣ ਪਤਾ ਲੱਗਾ ਵੀ ਮੈਂ ਪੈਗ ਕਦੇ ਕਦੇ ਲਾਉਂਦਾ ਰਿਹਾ। ਮੇਰੇ ਸਾਹਮਣੇ ਇਹਨੇ ਬੀੜੀ ਵੀ ਨਹੀਂ ਕਦੀ ਪੀਤੀ। ਤੇ ਅਸੀਂ ਕਹਿੰਦੇ ਆ ਵੀ ਚਲੋ ਜੇਕਰ ਇਹ ਨਸ਼ਾ ਪੱਤੇ ਦਾ ਕੰਮ ਕਰਦਾ, ਇਹਨੂੰ ਅੰਦਰ ਠੋਕਣਾ ਚਾਹੀਦਾ। ਇਹ ਜਿੰਨੇ ਵੀ ਆ ਲੰਬੜਦਾਰ, ਮੋਤਬਾਰ, ਮੰਡਲ ਅਧਿਅਕਸ਼ ਜਾਂ ਐਮਐਲਏ ਸਾਹਿਬ ਜਿਹੜੇ ਆਏ ਨੇ, ਅਗਰ ਇਹ ਕਹਿੰਦੇ ਨਾ ਕਿ ਇਹ ਨਸ਼ਾ ਕੰਮ ਕਰਦਾ ਜਾਂ ਪੁਲਿਸ ਇਹਨਾਂ ਤੋਂ ਕੋਈ ਸਾਬਤ ਕਰਦੇ ਵੀ ਨਸ਼ਾ ਅਸੀਂ ਇਹਦੇ ਪਿੱਛੇ ਨਹੀਂ ਆਵਾਂਗੇ। ਅਸੀਂ ਸੱਚਾਈ ਇਹ ਲੈਣੀ ਆ ਵੀ ਇਹਦੇ ਨਾਲ ਨਜਾਇਜ਼ ਜਿਹੜੇ ਚਾਰ ਬੰਦੇ ਸਿਵਲ ਚ ਆਏ ਨੇ, ਉਹ ਕਿਉਂ ਆ ਕੇ ਤੇ ਇਹਨੂੰ ਚੁੱਕ ਕੇ ਲੈ ਗਏ ਨੇ? ਜਾਂ ਤੇ ਕੋਈ ਪਰਚਾ ਨਹੀਂ ਹੋਇਆ ਜੀ।
ਪਹਿਲਾਂ ਕਦੀ ਇਹਦੇ ਤੇ ਕੋਈ
ਹਾਂਜੀ।
ਕੋਈ ਸ਼ਿਕਾਇਤ?
ਮੈਂ ਪਿੰਡ ਦਾ ਤਿੰਨ ਵਾਰੀ ਮੈਂਬਰ ਰਹਿ ਚੁੱਕਿਆ, ਮੇਰੇ ਕੋਲ ਕੋਈ ਸ਼ਿਕਾਇਤ ਨਹੀਂ ਇਹਦੀ ਆਈ।
ਕੀ ਲੱਗਦਾ ਕਿਹਨੇ ਕੰਮ ਕਰਾਇਆ ਹੋ ਸਕਦਾ?
ਮੈਨੂੰ ਇਸ ਚੀਜ਼ ਦਾ ਨਹੀਂ ਪਤਾ ਕਿ ਕਿਹਨੇ ਕਰਾਇਆ, ਕਿਹਨੇ ਨਹੀਂ ਕਰਾਇਆ, ਮਗਰ ਮੈਨੂੰ ਉਸ ਪੁਲਿਸ ਵਾਲਿਆਂ ਤੇ ਹੈਗਾ ਵੀ ਉਹ ਬੰਦੇ ਆ ਕੇ ਇਹਨੂੰ ਚੁੱਕ ਕੇ ਲੈ ਗਏ, ਕਿਉਂ ਲੈ ਗਏ ਨੇ?
ਮੈਨੂੰ ਕਿਸੇ ਦਾ ਜਾਣਕਾਰੀ ਹੋਰ ਕੋਈ ਨਹੀਂ ਹੈਗੀ।
ਕੀ ਮੰਗ ਕਰਦੇ?
ਮੈਨੂੰ ਇਹ ਮੰਗ ਕਰਦੇ ਹਾਂ ਅਸੀਂ ਤੁਹਾਡੇ ਪ੍ਰਸ਼ਾਸਨ ਤੋਂ ਕਿ ਜਿਹੜੀ ਇਹ ਨਜਾਇਜ਼ ਹੋਈ ਹੈ ਗਰੀਬ ਬੰਦੇ ਨਾਲ, ਚੱਲਣ ਜੋਗਾ ਨਹੀਂ ਰਿਹਾ ਇਹ, ਘੱਟ ਤੋਂ ਘੱਟ ਦੇ ਕੋਈ 2 ਮਹੀਨੇ ਮੰਜੇ ਤੇ ਪੈ ਗਏ, ਇਹਦੇ ਵਿੱਚ ਛੋਟੇ ਛੋਟੇ ਬੱਚੇ ਨੇ, ਕਿੱਥੋਂ ਰੋਟੀ ਕਮਾਏਗਾ, ਕਿੱਥੋਂ ਖਿਲਾਏਗਾ ਇਹ? ਤੇ ਮੈਂ ਪ੍ਰਸ਼ਾਸਨ ਤੋਂ ਇਹ ਮੰਗ ਕਰਨਾ ਵੀ ਇਹਦੇ ਬਾਰੇ ਕੋਈ ਸੋਚਿਆ ਜਾਏ ਤੇ ਜਿਹੜੀ ਇਹਦੇ ਨਾਲ ਨਜਾਇਜ਼ ਹੋਈ ਆ ਉਹਦਾ ਸਾਨੂੰ ਫਿਰ।
ਕੁਲਦੀਪ ਅੱਜ ਵੀਲ ਚੇਅਰ ਤੇ ਪਹਿਲਾਂ ਵੀ ਇਦਾਂ ਹੀ ਸੀਗਾ?
ਬਿਲਕੁਲ ਨਹੀਂ ਜੀ, ਰਾਜ ਮਿਸਤਰੀ ਦਾ ਕੰਮ ਕਰ ਰਿਹਾ, ਸਵੇਰੇ ਦਿਹਾੜੀ ਲਾਣ ਗਿਆ, ਠੀਕ ਠਾਕ ਹੋਏ ਤੇ ਦਿਹਾੜੀ ਲਾਣ ਜਾਂਦਾ ਬੰਦਾ, ਕੋਈ ਵੀਲ ਚੇਅਰ ਲੈ ਕੇ ਥੋੜਾ ਜਾਂਦਾ ਦਿਹਾੜੀ ਲਾਣ।
ਵੀਲ ਚੇਅਰ ਤੇ ਕਿੱਦਾਂ ਆਇਆ?
ਵੀਲ ਚੇਅਰ ਤੇ ਆਇਆ, ਜਿਸਲੇ ਇੱਥੋਂ ਥਾਣਿਓਂ ਨਿਕਲਿਆ ਪੁਲਿਸ ਵਾਲਿਆਂ ਨੇ ਕੁੱਟਿਆ ਤੇ ਇਸ ਤਰ੍ਹਾਂ ਹੋਇਆ।
ਇਹ ਕੁਲਦੀਪ ਹੈਗਾ ਕੋਈ ਜੰਗਲ ਪਿੰਡ ਦਾ। ਇਹਨਾਂ ਦੇ ਨਾਲ ਪਿੰਡ ਦੇ ਵੀ ਬੰਦੇ ਆਏ, ਨਾਲ ਮੋਹਤਬਰ ਬੰਦੇ ਵੀ ਆਏ ਹੋਏ ਆ ਤੇ ਜਿਨ੍ਹਾਂ ਨੇ ਉਹਨਾਂ ਨੂੰ ਕੋਈ ਕਹਿੰਦੇ ਕਿ ਪੁਲਿਸ ਮੁਲਾਜ਼ਮ ਕੋਈ ਲੈ ਕੇ ਆਏ ਸੀਗੇ ਤੇ ਇਹਨਾਂ ਤੋਂ ਕੋਈ ਉਹਨਾਂ ਨੂੰ ਡਾਊਟ ਸੀਗਾ, ਪਰ ਇਹਨਾਂ ਦੇ ਕਹਿਣ ਮੁਤਾਬਕ ਕਿ ਜਿਹੜੀ ਉਹ ਡਾਊਟ ਆ ਉਹ ਗਲਤ ਆ ਜੀ, ਇਹ ਬੰਦਾ ਸਹੀ ਆ ਤੇ ਅਸੀਂ ਵੈਰੀਫਾਈ ਕਰਾਂਗੇ। ਇਹਦਾ ਵੀ ਇਹਨਾਂ ਦੀ ਵੀ ਅਸੀਂ ਗੱਲਬਾਤ ਸੁਣ ਲਈ ਆ ਤੇ ਜਿਹੜੇ ਜਿਹੜੇ ਬੰਦੇ ਜਿਹਨੇ ਕੋਈ ਇਹਦਾ ਗਲਤ ਨਾਮ ਦਿੱਤਾ ਆ ਤਾਂ ਫਿਰ ਜੇ ਗਲਤ ਹੋਇਆ ਤਾਂ ਫਿਰ ਉਹ ਵੀ ਅਸੀਂ ਵੈਰੀਫਾਈ ਕਰਕੇ ਤੇ ਜਿਹੜੇ ਮੁਲਾਜ਼ਮ ਆ ਉਹਨਾਂ ਤੋਂ ਵੀ ਪੁੱਛਾਂਗੇ ਕਿ ਉਹਨਾਂ ਕੋਲ ਕਿੱਦਾਂ ਦੀ ਕੋਈ ਇਨਫੋਰਮੇਸ਼ਨ ਸੀਗੀ, ਤਾਂ ਅਕੋਰਡਿੰਗਲੀ ਜੋ ਵੀ ਬਣਦੀ ਕਾਰਵਾਈ ਕੀਤੀ ਜਾਊ।